ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਗਲੇ ਦੇ ਡਿਜ਼ਾਈਨ ਦੀ ਵੀਡੀਓ, ਤੇ ਆਪਾਂ ਮੈਚਿੰਗ ਸੂਟ ਆਪਣਾ ਵਾਲਾ ਕਮੀਜ਼ ਹੈ ਤੇ ਆਹ ਹੈਗੀ ਸਲਵਾਰ ਜੀ। ਇਹਦੇ ਤੇ ਆਪਾਂ ਗਲਾ ਡਿਜ਼ਾਈਨ ਕਰਨਾ, ਆਹ ਲਾਉਣੀ ਆਪਾਂ ਲੈਸ। ਇਹਦੇ ਵਾਸਤੇ ਨਾ ਆਪਾਂ ਇੱਕ ਤਾਂ ਸਵੀਟ ਹਾਰਟ ਗਲਾ ਲੈ ਲਿਆ, ਇੱਕ ਆਹ ਪੇਸਟਿੰਗ ਪੇਪਰ ਵਾਲੀ ਬੁਕਰਮ ਦੀ ਪੱਟੀ ਲੈ ਲਈ ਆਪਾਂ। ਇਹ ਆਪਾਂ ਗਲਾ ਇਸ ਤਰ੍ਹਾਂ ਹੀ ਇਦਾਂ ਜੋੜ ਕੇ ਤੇ ਅਟੈਚ ਕਰਕੇ ਬਣਾ ਲਾਂਗੇ, ਕਿਉਂਕਿ ਜੇ ਆਪਾਂ ਪੇਸਟਿੰਗ ਪੇਪਰ ਲਈ ਬੁਕਰਮ ਤੇ ਗਲੇ ਦੀ ਕਟਿੰਗ ਕਰਦੇ ਹਾਂ ਤਾਂ ਬੁਕਰਮ ਬਹੁਤ ਜ਼ਿਆਦਾ ਵੇਸਟ ਹੋ ਜਾਂਦੀ ਹੈ ਜੀ। ਇਸ ਤਰ੍ਹਾਂ ਨਾ ਆਪਾਂ ਇਹਨੂੰ ਦੂਹਰਾ ਫੋਲਡ ਕਰਕੇ ਤੇ ਜਿੰਨੀ ਆਪਾਂ ਲੰਬਾਈ ਰੱਖਣੀ ਹੈ ਪੱਟੀ ਦੀ ਉਨੀ ਰੱਖ ਸਕਦੇ ਹਾਂ। ਆਪਾਂ ਰੱਖਾਂਗੇ ਜੀ ਸਾਢੇ ਸੱਤ ਜਾਂ ਅੱਠ ਇੰਚ, ਇੱਥੋਂ ਤੱਕ ਦੀ ਕਟਿੰਗ ਕਰਤੀ ਆਪਾਂ। ਇਹਨੂੰ ਨਾ ਹੁਣ ਇੱਥੇ ਸੈਂਟਰ ਦੇ ਵਿੱਚ ਲਾ ਕੇ ਇਹਦੇ ਟੱਕ ਇਹਦੇ ਨਾਲ ਸਿਲਾਈ ਲਾ ਲਾਂਗੇ ਇਸ ਤਰ੍ਹਾਂ ਰੱਖ ਕੇ। ਸਿਲਾਈ ਲੱਗ ਗਈ। ਹੁਣ ਇਹਨੂੰ ਇਸ ਕੱਪੜੇ ਦੇ ਉੱਪਰ ਆਪਾਂ ਲਾ ਲਿਆਉਣੇ ਪ੍ਰੈਸ ਨਾਲ। ਆਪਾਂ ਗਲਾ ਲਾ ਲਿਆਂਦਾ ਕੱਪੜੇ ਤੇ, ਹੁਣ ਇਹਨੂੰ ਬਣਾਉਣੇ ਆ। ਆ ਨਾ ਉੱਤੇ ਆਪਾਂ ਥੋੜਾ ਥੋੜਾ ਕੱਪੜਾ ਛੱਡਤਾ, ਇਹਦੀ ਲੰਬਾਈ ਥੋੜੀ ਜਿਹੀ ਘੱਟ ਸੀ ਗਲੇ ਦੀ, ਤੇ ਇਸ ਕਰਕੇ ਆਪਾਂ ਉੱਪਰ ਕੱਪੜਾ ਰੱਖ ਦਿੱਤਾ। ਇਹਦੇ ਆਪਾਂ ਨਾ ਇਸ ਤਰ੍ਹਾਂ ਤੇ ਲੈਸ ਰੱਖ ਲਾਂਗੇ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਉੱਪਰ ਵੀ ਰੱਖ ਸਕਦੇ ਹੋ ਇਸ ਤਰ੍ਹਾਂ ਲੈਸ, ਇਸ ਤਰ੍ਹਾਂ ਇਹਦੇ ਵਿੱਚ ਵੀ ਦੇ ਸਕਦੇ ਹੋ। ਦੋਵੇਂ ਤਰੀਕਿਆਂ ਨਾਲ ਲੈਸ ਲੱਗ ਜੂਗੀ, ਪਰ ਆਪਾਂ ਇਹਦੇ ਇਸ ਤਰ੍ਹਾਂ ਉੱਪਰ ਰੱਖ ਕੇ ਲਾਵਾਂਗੇ। ਥੋੜੀ ਥੋੜੀ ਬਾਹਰ ਕੱਢਾਂਗੇ। ਇਸ ਤਰ੍ਹਾਂ ਨਾਲ ਨਾਲ ਹੇਠ ਕੱਪੜਾ ਮੋੜਦੇ ਜਾਵਾਂਗੇ ਤੇ ਹੌਲੀ ਹੌਲੀ ਸਿਲਾਈ ਲਾਉਂਦੇ ਜਾਵਾਂਗੇ ਇਹਦੇ ਉੱਪਰ। ਇੱਥੇ ਚੁੰਡ ਚੰਗੀ ਤਰ੍ਹਾਂ ਮੋੜ ਦੇਣੀ ਹੈ। ਇਸ ਤਰ੍ਹਾਂ ਹੁਣ ਇੱਧਰ ਵੱਲ ਨੂੰ ਮੋੜਨਾ।
ਹੁਣ ਇਸੇ ਤਰ੍ਹਾਂ ਇੱਧਰ ਨੂੰ ਸਿਲਾਈ ਲਈ ਆਵਾਂਗੇ। ਕੱਪੜੇ ਦਾ ਹੇਠਲੇ ਦਾ ਧਿਆਨ ਰੱਖਣਾ ਤੁਸੀਂ, ਚੰਗੀ ਤਰ੍ਹਾਂ ਮੋੜਨਾ। ਘੇਰੇ ਤੇ, ਗਲੇ ਤੇ ਤੇ ਬਾਂਹ ਤੇ ਸਾਰੀ ਆਪਣੀ ਆਹ ਵਾਲੀ ਢਾਈ ਮੀਟਰ ਲੈਸ ਵੀ ਨਹੀਂ ਲੱਗਣੀ ਜੀ। ਪੰਜ ਰੁਪਏ ਮੀਟਰ ਆਈ ਹੈ, ਤੁਸੀਂ ਲਾ ਲਓ ਹਿਸਾਬ ਕਿੰਨੇ ਕੁ ਦੀ ਹੋਊਗੀ, ਸਾਰੀ ਹੋਊਗੀ ਸਾਢੇ ਬਾਰਾਂ ਰੁਪਈਆਂ ਦੀ ਲੈਸ ਨਾਲ ਆਪਣਾ ਸੂਟ ਤਿਆਰ ਹੋ ਜਾਊਗਾ। ਇਸ ਤਰ੍ਹਾਂ ਹੁਣ ਇੱਧਰਲੀ ਸਾਈਡ ਤੇ ਸਿਲਾਈ ਲਾ ਲਾਂਗੇ ਉਸੇ ਤਰ੍ਹਾਂ ਹੀ। ਉਸੇ ਤਰ੍ਹਾਂ ਹੀ ਇੱਧਰ ਨੂੰ ਹੁਣ ਮੋੜ ਲਾਂਗੇ। ਫਾਲਤੂ ਲੈਸ ਆਪਾਂ ਇੱਥੋਂ ਕਰ ਦਾਂਗੇ ਕਟਿੰਗ। ਹੁਣ ਆਪਣੇ ਜੀ ਗਲਾ ਇਸ ਤਰ੍ਹਾਂ ਬਣ ਗਿਆ ਲੈਸ ਲੱਗ ਕੇ। ਹੁਣ ਇਹਨੂੰ ਇਸ ਤਰ੍ਹਾਂ ਪੂਰਾ ਮੋੜ ਲਾਂਗੇ। ਮੁੜ ਕੇ ਇਹਦੇ ਸੈਂਟਰ 'ਚ ਆਪਾਂ ਲਾ ਲਾਂਗੇ ਟੱਕ। ਇਸ ਤਰ੍ਹਾਂ ਨਾ ਹੁਣ ਉਹ ਆਪਾਂ ਦੂਸਰਾ ਆਮ ਗਲਾ ਬਣਾਉਣੇ, ਉਦੋਂ ਤਾਂ ਆਪਾਂ ਸਿੱਧੇ ਪਾਸੇ ਤੋਂ ਰੱਖ ਕੇ ਗਲਾ ਪੁੱਠੇ ਪਾਸੇ ਉਲਟਾਉਣਾ ਹੁੰਦਾ। ਇਸ ਗਲੇ ਨੂੰ ਆਪਾਂ ਪੁੱਠੇ ਪਾਸੇ ਰੱਖ ਕੇ ਸਿੱਧੇ ਪਾਸੇ ਉਲਟਾਵਾਂਗੇ ਜੀ। ਇਸ ਤਰ੍ਹਾਂ ਕਰੀਜ਼ ਬਣੀ ਹੋਈ ਆ, ਉਹਦੇ ਉੱਪਰ ਰੱਖ ਲਿਆ। ਇੱਧਰਲੀ ਸਾਈਡ ਤੋਂ ਆਪਾਂ ਲਾਉਣ ਲੱਗ ਜਾਣੇ ਸਿਲਾਈ, ਠੀਕ ਆ। ਇੱਧਰ ਵੀ ਧਿਆਨ ਰੱਖਣਾ, ਇੱਥੇ ਤੁਸੀਂ ਚੁੰਡ ਦੇ ਵਿੱਚ ਕਰੀਜ਼ ਦੇ ਉੱਪਰ ਆਵੇ ਆਪਣੀ ਆਹ ਵਾਲੀ ਚੁੰਡ ਗਲੇ ਦੀ।
ਇਸ ਤਰ੍ਹਾਂ ਬਣ ਗਿਆ। ਹੁਣ ਹੁਣ ਫਾਲਤੂ ਕੱਪੜਾ ਆਪਾਂ ਕਰ ਦਿੰਦੇ ਹਾਂ ਕਟਿੰਗ। ਇਸ ਤਰ੍ਹਾਂ ਚੁੰਡਾ ਚਲਾ ਦਿੰਦੇ ਹਾਂ ਟੱਕ। ਇਹਨੂੰ ਹੁਣ ਸਿੱਧੇ ਪਾਸੇ ਨੂੰ ਐ ਉਲਟਾ ਦਾਂਗੇ। ਚੰਗੀ ਤਰ੍ਹਾਂ ਉਲਟਾ ਕੇ ਪਹਿਲਾਂ ਆਪਾਂ ਇਸ ਝੁੰਡ ਤੇ ਸਿਲਾਈ ਲਾ, ਕੰਨੀ ਤੇ ਸੌਰੀ, ਸਿਲਾਈ ਲਾ ਦਾਂਗੇ। ਫਿਰ ਆਪਾਂ ਬਾਹਰਲੀ ਸਾਈਡ ਤੇ ਲਾਵਾਂਗੇ। ਚੰਗੀ ਤਰ੍ਹਾਂ ਕੱਪੜਾ ਖਿੱਚ ਲੈਣਾ ਤੁਸੀਂ। ਇਸ ਤਰ੍ਹਾਂ ਇੱਧਰਲੀ ਸਿਲਾਈ ਲਾ ਗਈ। ਹੁਣ ਆਪਾਂ ਲਾ ਦਿੰਦੇ ਹਾਂ ਬਾਹਰਲੀ ਸਾਈਡ ਤੇ ਸਿਲਾਈ। ਜਿਹੜੀ ਆਪਾਂ ਲੈਸ ਦੇ ਉੱਪਰ ਸਿਲਾਈ ਲਾਈ ਹੈ, ਉਸੇ ਦੇ ਉੱਤੇ ਲਾਵਾਂਗੇ ਸਿਲਾਈ। ਇੱਥੋਂ ਤੁਸੀਂ ਧਿਆਨ ਰੱਖਣਾ ਜੀ, ਆਹ ਵਾਲੀ ਕਰੀਜ਼ ਦੇ ਉੱਪਰ ਆਪਣੀ ਆਹ ਵਾਲੀ ਚੁੰਡ ਆਉਣੀ ਚਾਹੀਦੀ ਹੈ ਗਲੇ ਦੀ ਪੱਟੀ ਦੀ। ਧਿਆਨ ਨਾਲ ਸਿਲਾਈ ਲਾਉਣੀ ਹੈ, ਆਸੇ ਪਾਸੇ ਨਾ ਜਾਵੇ। ਜੇ ਮਾੜੀ ਜਿਹੀ ਟੇਢੀ ਹੋ ਗਈ, ਫਿਰ ਜਦੋਂ ਪਾ ਲੈਂਦੇ ਨਾ ਆਪਾਂ, ਇੱਕ ਪਾਸੇ ਹੀ ਨਹੀਂ ਜਾਂਦਾ, ਫਿਰ ਬੁਰਾ ਲੱਗਦਾ। ਇਸ ਤਰ੍ਹਾਂ ਹੁਣ ਇਹਦੇ ਉੱਪਰ ਸਿਲਾਈ ਲਾ ਦਿੰਦੇ ਹਾਂ। ਕੋਈ ਵੀ ਡਿਜ਼ਾਈਨ ਜੀ ਬਣਾਉਣਾ ਔਖਾ ਨਹੀਂ ਹੁੰਦਾ, ਜੇ ਆਪਾਂ ਮਨ ਦੇ ਵਿੱਚ ਸੋਚ ਲਿਆ ਨਾ ਵੀ ਆਪਾਂ ਡਿਜ਼ਾਈਨ ਬਣਾਉਣਾ, ਚੀਜ਼ ਬਣਾਉਣੀ ਹੈ, ਉਹ ਬਣ ਹੀ ਜਾਂਦੀ ਹੁੰਦੀ ਹੈ। ਠੀਕ ਹੈ ਜੀ। ਆਹ ਦੇਖੋ, ਇੱਕ ਵਾਰੀ ਆਪਣਾ ਗਲਾ ਰੈਡੀ ਹੋ ਗਿਆ। ਹੁਣ ਆਪਾਂ ਲਾਵਾਂਗੇ ਇਹਦੇ 'ਚ ਆਹ ਵਾਲੇ ਮੋਤੀ। ਇਹ ਤੁਸੀਂ ਤੁਹਾਡੀ ਮਰਜ਼ੀ ਹੈ, ਤਿੰਨ ਲਾ ਸਕਦੇ ਹੋ, ਚਾਰ ਲਾ ਸਕਦੇ ਹੋ, ਜਿੰਨੇ ਮਰਜ਼ੀ ਹੈ ਲਾ ਸਕਦੇ ਹੋ। ਤੇ ਆਪਾਂ ਇਹ ਲਾਵਾਂਗੇ ਗਲੂ ਨਾਲ। ਇਹ ਹਾਫ ਮੋਤੀ ਹੈ ਜੀ, ਤੇ ਆਪਾਂ ਇਸ ਆਹ ਵਾਲੇ ਗਲੂ ਨਾਲ ਲਾਵਾਂਗੇ। ਇਹ ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ ਤੁਹਾਨੂੰ, ਲੈਸ ਵਾਲੀ ਦੁਕਾਨ ਤੋਂ, ਕਿਸੇ ਦੁਕਾਨ ਤੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹ ਜਿਹੜੀ ਧੋਣ ਤੋਂ ਬਾਅਦ ਵੀ ਨਹੀਂ ਉਤਰਦੀ ਜੀ ਗਲੂ। ਇਸ ਤਰ੍ਹਾਂ ਥੋੜੀ ਥੋੜੀ ਸਪੇਸ ਤੇ ਆਪਾਂ ਲਾ ਦਿੰਦੇ ਹਾਂ ਗਲੂ ਲਾਤੀ। ਬਸ ਇਹਦਾ ਇੰਨਾ ਧਿਆਨ ਰੱਖੋ ਵੀ ਵਰਤ ਕੇ ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੱਖ ਦਿਓ। ਹੁਣ ਆਪਾਂ ਮੋਤੀ ਲੈ ਲਏ, ਇਹਨਾਂ ਨੂੰ ਇਸ ਤਰ੍ਹਾਂ ਉੱਪਰ ਰੱਖਾਂਗੇ ਇਹਦੇ ਗਲੂ ਦੇ। ਬਸ ਇੱਕ ਵਾਰੀ ਜਦੋਂ ਇਹ ਸੁੱਕ ਜਾਣ ਤੱਕ ਵੇਟ ਕਰੋ ਤੁਸੀਂ, ਓਨਾ ਦੇਰ ਇਹਨਾਂ ਨੂੰ ਛੇੜੋ ਨਾ। ਜਦੋਂ ਸੁੱਕ ਗਏ ਫੇਰ ਨਹੀਂ ਇਹ ਲਹਿੰਦੇ। ਜਦੋਂ ਕਈ ਵਾਰੀ ਸੁੱਕੇ ਨਹੀਂ ਹੁੰਦੇ, ਆਪਾਂ ਪਹਿਲਾਂ ਛੇੜਨ ਲੱਗ ਜਾਂਦੇ ਹਾਂ, ਫਿਰ ਇਹ ਲਹਿ ਜਾਂਦੇ ਜੀ। ਇਸ ਤਰ੍ਹਾਂ ਲੱਗ ਗਏ। ਆ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਆ। ਆਪਣੇ ਲੱਗ ਗਏ ਮੋਤੀ ਤੇ ਇੱਦਾਂ ਦਾ ਗਲੇ ਦਾ ਡਿਜ਼ਾਈਨ ਬਣਿਆ ਆਪਣਾ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਇਸ ਚੈਨਲ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸਪੋਰਟ ਕੀਤੀ, ਉਸ ਚੈਨਲ ਨੂੰ ਵੀ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।